सान यूनियन ते ਲੋਕਾਂ ਨੇ ਰਲ ਕੇ ਅੱਜ ਜੋ ਉਹਦੇ ਸੰਬੰਧ ਵਿੱਚ ਜੋ ਕਿ ਸੜਕ ਦਾ ਸਾਨੂੰ ਜਿਸਲੇ 2 ਮਹੀਨੇ ਤੋਂ ਲਾਰਾ ਲਾ ਰਹੀ ਹੈ ਵਿਭਾਗ ਮੰਨ ਰਿਹਾ ਕਿ ਡੰਡਰ ਹੋ ਗਿਆ ਬਸ ਕੰਮ ਕਰਨਾ ਨਹੀਂ ਹੋਇਆ ਕੋਈ ਕੰਮ ਸ਼ੁਰੂ ਨਹੀਂ ਹੋਇਆ ਸੋ ਅੱਜ ਆਪਾਂ ਵਿਭਾਗ ਨੂੰ ਇਹ ਸਰਕਾਰ ਨੂੰ ਇੱਕ ਟ੍ਰੇਲਰ ਦੇਣ ਵਾਸਤੇ ਇੱਕ ਟ੍ਰੇਲ ਨੇ ਦੱਸਣਵਾਤੇ ਆਪਾਂ ਉਹਨੇ ਮੀਟਿੰਗ ਕਰਕੇ ਇਹ 10 ਦਿਨ ਜਾਂ ਜਾਂ 20 ਦਿਨ ਦਾ ਟਾਈਮ ਦੇਵਾਗੇ ਉਸ ਤੋਂ ਬਾਅਦ ਜੇ ਇਹ ਸੜਕ ਨੂੰ ਨਾ ਬਣਾਇਆ ਗਿਆ ਤੇ ਪੱਕੇ ਤੌਰ ਤੇ ਚੌਕ ਦਾ ਚੌਕ ਦੇ ਵਿੱਚ ਧਰਨਾ ਦਿੱਤਾ ਜਾਏ ਕਿਸੇ ਤੇ ਸਰਕਾਰ ਦੀ ਹੋਏਗੀ ਇਹ ਵੇਖੋ ਤੁਸੀਂ ਕਿ ਕਿਸੇ ਨੇ ਮਰੀਜ਼ ਨੂੰ ਲੈ ਕੇ ਜਾਣਾ ਬਟਾਲੇ ਮਰੀਜ਼ ਭਾਵੇਂ ਚੰਗਾ ਭਲਾ ਹੋਵੇ ਲੇਕਿਨ ਜਿੰਨੇ ਸੜਕ ਦੇ ਵਿੱਚ ਸੜਕ ਨਹੀਂ ਬਲਕਿ ਟੋਆ ਵਿੱਚ ਹੈ ਸੜਕ ਪਿਛਲੇ ਕਈ ਸਾਲਾਂ ਤੋਂ ਸੜਕ ਦੇ ਬੁਰੇ ਹਾਲਾਤ ਲੋਕ ਪਰੇਸ਼ਾਨ ਕੀਤਾ ਰੋਜ਼ ਪ੍ਰਦਰਸ਼ਨ ਕਈ ਲੀਡਰ ਕਿਹਾ ਪਰ ਸੁਣਵਾਈ ਕਿਸੇ ਨਹੀਂ ਕੀਤੀ ਪ੍ਰਸ਼ਾਸਨ ਦੇ ਵੀ ਹਾੜੇ ਕੱਢੇ 15 ਦਿਨ ਦੀ ਦਿੱਤੀ ਸੀ ਚੇਤਾਵਨੀ ਕਿ ਹਰਚੋਵਾਲ ਵਿੱਚ ਗੁਰਦਾਸਪੁਰ ਚੰਡੀਗੜ੍ਹ ਮੁੱਖ ਚੌਕ ਕਰਾਂਗੇ ਅਣਮਿੱਥੇ ਸਮੇਂ ਲਈ ਜਾਮ ਪਰ ਪ੍ਰਸ਼ਾਸਨ ਅਜੇ ਵੀ ਕੁੰਮ ਕਰਨੀ ਨੀਂਦ ਸੁੱਤਾ ਹੈ मामला हरचोवाल तो डाला तक जाती मुख सड़क के बदतर हालात है सड़क डे तक हुंदी हुई बटाला तक पहुंचती है पर इस सड़क के सत किलोमीटर तक दा पेंडा देखोगे सड़क नहीं बल्कि टोया विच सड़क नजर आएगी रोस प्रदर्शन कर रहे लोगों का कहना सी कि इस सलके अंदर कई राजनिक पार्टियां कई लीडर आए लेकिन पिछले कुछ साल तो इस सड़क वाल किसी ने ध्यान नहीं दिता लोगों ने प्रशासन विभाग तक भी इस सड़क के बदतर हालात सुधारण लुजारिश की लेकिन कोई सुनवाई नहीं हुई इस सड़क तो लंघन वालिया रोजाना ही मुश्किल का सामना करना पैदा है सड़क विच जगह जगा पे वे हादसे भी वापर चुके हन पर कोई हल नहीं होया मजबूरन प्रदर्शन करना पै रहा है ओना चेतावनी कि जेकर पंद्रह दिनों अंदर इस सड़क के हालात सुधारन काम शुरू न किया गया पंद्रह दिन बाद हरचोवाल गुरदासपुर चंडीगढ़ मुख चौक नणमिथे समय जाम कर दिया जाएगा जिस जिम्मेदारी जिला प्रशासन सरकार दी होवेगी ਹਰਚੋਵਾਲ ਤੋਂ ਡੱਲੇ ਮੋੜ ਤੱਕ ਦਾ 1 ਕਰੋੜ ਜਿਹੜਾ ਪਿਛਲੇ 20 ਸਾਲਾਂ ਤੋਂ ਖਰਾਬ ਹੈ ਉਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਹਿਲਾਂ ਆਪਾਂ ਪ੍ਰਾਲੇ ਕਰ ਚੁੱਕੇ ਹਾਂ ਸਰਕਾਰ ਤੱਕ ਮੈਸੇਜ ਦੇ ਚੁੱਕੇ ਹਾਂ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਇਸ ਨੂੰ ਬਣਾਉਣ ਵਾਸਤੇ ਅੱਜ ਅਸੀਂ ਇਹ ਪ੍ਰਾਲਾ ਕੀਤਾ ਕੀ ਅਗੇ ਸਟਾਨ ਨਹੀਂ ਦਿੱਤੀਗੇ ਅਸੀਂ 15 ਦਿਨ ਦਾ ਟਾਈਮ ਦਿੰਨੇ ਹਾਂ ਉਸ ਤੋਂ ਬਾਅਦ ਵਿੱਚ ਅਸੀਂ ਪੱਕਾ ਇਹ ਰੋਡ ਬਲੌਕ ਕਰ ਦਿੱਤਾ ਜਾਏਗਾ ਬਲੌਕ ਕਰਨ ਤੋਂ ਬਾਅਦ ਫਿਰ ਜਦੋਂ ਸਰਕਾਰ ਜਾਗੇਗੀ ਇਹ ਕੰਕਰੀਟ ਲੈ ਕੇ ਟਰੱਕ ਆ ਦੇਗੀ ਤਾਂ ਫਿਰ ਅਸੀਂ ਆਪਣਾ ਬਲੌਗ ਖੋਲ ਦਵਾਂ। ਹੋਂ ਤੱਕ ਕਿਥੋਂ ਤੱਕ ਇਹ ਤੁਸੀਂ ਆਪਣੀ ਮੰਗ ਪਹੁੰਚਾ ਚੁੱਕੇ ਹੋ ਵਿਭਾਗ ਤੱਕ ਜਾਂ ਸਰਕਾਰੀ ਅਧਿਕਾਰੀ। ਵੇਖੋ ਜੀ ਅਸੀਂ ਇਹ ਤਕਰੀਬਨ ਸਾਰੇ ਹਾਲ ਅਫਸਰ ਐਕਸਨ ਰੋਡ ਐਕਸਨ ਤੱਕ ਡੀਸੀ ਤੱਕ ਵੀ ਪਹੁੰਚ ਹੋ ਗਈ ਹੈ। ਹੋਰ ਵੀ ਜੋ ਵੀ ਜਿੱਥੇ-ਜਿੱਥੇ ਤੱਕ ਇਹਨਾਂ ਦਾ ਆਧਾਰਾ ਬਣਦਾ ਹੈ ਉੱਥੇ ਤੱਕ ਆਪਾਂ ਇਹ ਲੈਟਰ ਪਹੁੰਚਾ ਚੁੱਕੇ ਹਾਂ ਪਰ ਕਿਸੇ ਨੇ ਸੁਣੀ ਨਹੀਂ ਪ੍ਰਿੰਟ মিডিਆ 'ਚ ਖਬਰਾਂ ਮਦਿਤੀਆਂ। ਅੱਜ ਫਿਰ ਅਸੀਂ ਇਹ ਲਾਸਟ ਮੈਸੇਜ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਪ੍ਰਚਲਨ ਕਰ ਰਹੀ ਹੈ ਫਿਰ ਆਪਾਂ ਇਹ ਰੋਡ ਵੀ ਇਸੇ ਤਰੀਕੇ ਨਾਲ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਮੈਸੇਜ ਹੈ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਲੋਕ ਆ ਫੇਸ ਕਰ ਰਹੇ ਆ ਥਾਂ ਥਾਂ ਟੋਏ ਆ ਸਕੂਟਰ ਮੋਟਰਸਾਈਕਲ ਡਿੱਗਦੇ ਆ ਵੱਡੀਆਂ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ ਆ ਅੰਗ ਪੈਰ ਟੁੱਟਦੇ ਆ ਤੇ ਕਈ ਮੌਤਾਂ ਵੀ ਹੁਣ ਤੱਕ ਹੋ ਚੁੱਕੀਆਂ ਨੇ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ ਸੜਕ ਲੋਕਾਂ ਨੂੰ ਦਿਖਾ ਰਹੀ ਹੈ ਇਹ ਸੜਕ ਦੀ ਵੇਖੋ ਮੈਨੂੰ ਖੁਦ ਆਪ ਸਾਡਾ ਸਤਾਨ ਉੱਤੇ ਮਾਤਾ ਸਾਹਿਬ ਕਰੂਤੇ ਰੋੜਦੇ ਆ ਬਿਸਰਾਵਾ ਪਿੰਡ ਦੇ ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਆਪਣੇ ਮੋਬਾਈਲ ਤੋਂ ਇਹ 4-5 ਬੰਦਾ ਉਹਨੂੰ ਵੇਖ ਚੁੱਕਿਆ ਹੈ ਵੀ ਇਹ ਰੋਡ ਦੀ ਮਾਰੀ ਮੇਰੇ ਗੁਰਦੁਰੂ ਸਾਹਮਣੇ ਅਸੀਂ ਕਈ ਲੋਕ ਡਿੱਗਦੇ ਨੇ ਮੈਂ ਚੁੱਕ ਕੇ ਹਸਤਾ ਪਤਾਉਣਾ ਉਹਨਾਂ ਨੂੰ ਕਈ ਯਾਰ ਮੈਂ ਖੁਦ ਮਿੱਟੀ ਪਾਈ ਆ ਇਸ ਰੋਡ ਦਾ ਭਈ ਇਨਾ ਮਾੜਾ ਹਾਲ ਹੈ ਹਰਚੋਵਾਲ ਤੋਂ ਡੱਲੇ ਮੋੜ ਤੱਕ ਕਈ ਐਕਸੀਡੈਂਟ ਹੁੰਦੇ ਲੋਕ ਰੋਜ਼ ਲੋਕ ਕੋਈ ਡਿੱਗਦਾ ਮਰਦਾ ਹੈ ਸੋ ਮੇਰੀ ਭਈ ਸਰਕਾਰ ਨੂੰ ਬੇਨਤੀ ਭਈ ਇਸ ਰੋਡ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਖਾਸਤੇ ਹੁੰਦੇ ਇਸ ਤੋਂ ਬਚਿਆ ਜਾ ਸਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਭ ਤੋਂ ਪਹਿਲਾਂ ਤੇ ਸਾਡੀ ਪਿਛਲੀ ਕਾਂਗਰਸ ਸਰਕਾਰ ਲੰਗੀ ਆ ਲਾਡੀ ਸਾਡੇ ਹਲਕਾ ਵਿਧਾਇਕ ਵੀ ਗਏ ਇਥੋਂ ਫਤੇ ਬਾਜਵਾ ਗਿਆ ਤ੍ਰਿਪਤ ਬਾਜਵਾ ਗਿਆ ਪ੍ਰਤਾਪ ਬਾਜਵਾ ਅੱਜ ਵੀ ਹਾਜ਼ਰ ਆ ਸਾਰੇ ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ ਗਈ ਜਿੰਨੂੰ ਸਾਡੇ ਲੋਕਾਂ ਨੇ 92 ਚੁਣ ਕੇ ਭੇਜੇ ਆ ਜਿਹਦੇ ਵਿੱਚ ਸਾਡਾ ਅਮਰਪਾਲ ਜੀ ਇਹ ਵਿਧਾਇਕ ਸਾਡਾ ਨਾਲ ਹੀ ਆ ਕਿਸ਼ਮ ਕੋਟ ਉਹਦੇ ਕੰਨਾਂ ਤੱਕ ਵੀ ਬਹੁਤ ਵਾਰ ਇੱਥੇ ਲੋਕਲ ਲੋਕਾਂ ਨੇ ਜਿਹੜੀ ਗੱਲ ਆ ਪਹਚਾਈ ਆ ਤੇ ਆਮ ਰਾਹਗੀਰਾਂ ਦੀ ਜਿਹੜੀ 100 ਪਿੰਡ ਨੂੰ ਤਕਰੀਬਨ ਜੋੜਨ ਵਾਲੀ ਹੈ ਜਿਹੜੀ ਸ਼ੜਕ ਆ ਕਿਉਂਕਿ ਬਟਾਲਾ ਇੱਕ ਮੇਨ ਸਿਟੀ ਆ ਤੇ ਸਾਡਾ ਲੋਕਲ ਸਾਰਾ ਸ਼੍ਰੀ ਹਰਗੋਬਿੰਦਪੁਰ ਜਿੰਨਾ ਵੀ ਇਲਾਕਾ ਹੈ ਉਹਦੇ ਵਾਸਤੇ ਮੇਨ ਸ਼ੜਕ ਆ ਤੇ ਸਾਰੇ ਜਿਹੜੇ ਸਾਡੇ ਪ੍ਰਸ਼ਾਸਨਿਕ ਹਾਕਮ ਆ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਵਾਰ ਲੋਕੋ ਲੋਕਾਂ ਨੇ ਇਹ ਜਿਹੜੀ ਆ ਗੱਲ ਪਹਚਾਈ ਆ ਪਰ ਜਦੋਂ ਉਹਨਾਂ ਨੇ ਬਿਲਕੁਲ ਨਹੀਂ ਸੁਣਿਆ ਤੇ ਮਜਬੂਰੀ ਵਾਸੀ ਇਹਨਾਂ ਲੋਕਾਂ ਨੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਆਸਰਾ ਲਿਆ ਹੈ ਅਸੀਂ ਲੰਮੀ ਮੀਟਿੰਗ ਕਰਕੇ ਐਸਡੀਐਮ ਸਾਹਿਬ ਕੋਲ ਲਿਖਤੀ ਪੱਤਰ ਦੇਾਂਗੇ ਤੇ ਸਮਾਂ ਦੇਾਂਗੇ 15 ਦਿਨ ਦਾ ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਲਵਾਂਗੇ ਉਹ ਫੈਸਲਾ ਸਾਡਾ ਜਿਹੜਾ ਮਜਬੂਰੀ ਵਾਸ ਹੋਊਗਾ ਉਦੇ ਵਾਸਤੇ ਅਸੀਂ ਧਰਨਾ ਲਾਵਾਂਗੇ ਲੰਮੇ ਤੌਰ ਤੇ ਸਾਨੂੰ ਇਹ ਰਸਤਾ ਜਿਹੜਾ ਰੋਕਣਾ ਪਊਗਾ ਸਾਡਾ ਕੋਈ ਰਾਹ ਰੋਕਣਾ ਕੋਈ ਸ਼ੌਂਕ ਨਹੀਂ ਹੈ ਕਿ ਅਸੀਂ ਆਮ ਰਾਹਗੀਰਾਂ ਨੂੰ ਤੰਗੀ ਦਈਏ ਪਰ ਮਜਬੂਰੀ ਵਸ ਇਹ ਸਾਨੂੰ ਫੈਸਲਾ ਲੈਣਾ ਪਊਗਾ ਉਹਦਾ ਜ਼ਿੰਮੇਵਾਰ ਸਾਡਾ ਇੱਥੋਂ ਦਾ ਹਲਕਾ ਵਿਧਾਇਕ ਇੱਥੋਂ ਦਾ ਤਹਿਸੀਲਦਾਰ ਐਸਡੀਐਮ ਤੇ ਜਿਹੜਾ ਰੋਡ ਵਿਭਾਗ ਹੈ ਪੀਡਬਲਯੂਡੀ ਤੇ ਜਾਂ ਹੋਰ ਕਨਸਰਨਿੰਗ ਜਿਹੜੇ ਇਸ ਰੋਡ ਦੇ ਨਾਲ ਸੰਬੰਧਤ ਆ ਉਹ ਵਿਭਾਗ ਜ਼ਿੰਮੇਵਾਰ ਹੋਣਗੇ